ਤਾਂ ਮਿੱਤਰੋ, ਅੱਜ ਆਪਾਂ ਪਹੁੰਚੇ ਆ ਨਵੇਂ ਕਿਲੇ। ਮੁੰਡੇ ਦਾ ਨਾਂ ਹੈ ਜੱਗਾ। ਮੁੰਡੇ ਕੋਲੇ ਸਿਰਫ ਛੇ ਕਨਾਲਾਂ ਜ਼ਮੀਨ ਆ। ਕਹਿੰਦਾ ਬਾਪੂ ਛੇ ਕਨਾਲਾਂ ਤੇ ਤਾਂ ਨਹੀਂ ਸਰਨਾ, ਕੰਮ ਕੋਈ ਸਿੱਖਣਾ ਪੈਣਾ। ਉਸ ਤੋਂ ਬਾਅਦ ਬਹੁਤ ਸਾਰੇ ਸਾਲ ਉਹਨੇ ਲੱਕੜ ਦੇ ਕੰਮ ਨੂੰ ਦਿੱਤੇ ਤੇ ਅੱਜ ਬੰਦਾ ਕਾਮਯਾਬ ਆ। ਬੰਦੇ ਦੀ ਆਪਦੀ ਦਰਵਾਜ਼ਿਆਂ ਦੀ ਦੁਕਾਨ ਆ ਮਿੱਤਰੋ। ਬਣੇ ਬਣਾਏ ਦਰਵਾਜ਼ੇ, ਬਣੇ ਬਣਾਏ ਡੋਰ, ਕੋਠੀ ਦਾ ਜਿੰਨਾ ਵੀ ਲੱਕੜ ਦਾ ਕੰਮ ਆ, ਹਰ ਇੱਕ ਕੰਮ ਜਾਣਦਾ ਤੇ ਉਹਨਾਂ ਦੇ ਬਾਈ ਜੀ ਠੇਕੇ ਲੈਂਦਾ। ਤੇ ਬੰਦੇ ਦੇ ਕੰਮ 'ਚ ਦਮ ਵੀ ਆ, ਕੁਆਲਿਟੀ ਵੀ ਆ। ਤੇ ਆਜੋ ਬਾਈ ਨਾਲ ਮਿਲਾਉਣੇ ਆ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਉਹ ਜ਼ਰੂਰ ਸ਼ੇਅਰ ਕਰਨ ਜਿਨ੍ਹਾਂ ਨੇ ਹਜੇ ਨਵੀਆਂ ਕੋਠੀਆਂ ਪਾਈਆਂ ਨੇ, ਦਰਵਾਜ਼ੇ ਲਵਾਉਣੇ ਨੇ, ਕਪਬੋਰਡ ਦਾ ਕੰਮ ਕਰਾਉਣਾ, ਰਸੋਈ ਤਿਆਰ ਕਰਾਉਣੀ ਆ, ਉਹ ਇਸ ਮਿੱਤਰ ਨੂੰ ਜ਼ਰੂਰ ਇੱਕ ਵਾਰ ਕੰਟੈਕਟ ਕਰਨ। ਤੇ ਆਜੋ ਜੀ, ਤੁਹਾਨੂੰ ਮਿਲਾਉਣੇ ਆ। ਤਾਂ ਬਾਈ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਕੀ ਨਾਂ ਜੀ ਤੁਹਾਡਾ?
ਬਾਈ ਜੱਗਾ ਸਿੰਘ ਜੀ।
ਪੂਰਾ ਨਾਂ ਦੱਸੋ।
ਜੱਗਾ ਸਿੰਘ ਜੀ।
ਜੱਗਾ ਸਿੰਘ ਹੀ ਕਹਿੰਦੇ ਆ ਜੀ?
ਹਾਂਜੀ।
ਪਿੰਡ ਕਿਹੜਾ ਜੀ ਤੁਹਾਡਾ?
ਆਪਣਾ ਪਿੰਡ ਆਹੀ ਹੈ ਵੀਰੇ, ਨਵਾਂ ਕਿਲ੍ਹਾ।
ਨਵਾਂ ਕਿਲਾ। ਦੁਕਾਨ ਦਾ ਨਾਮ ਕੀ ਹੈ ਤੁਹਾਡੀ ਦਾ ਜੀ?
P B zero four digital door.
B P B zero four digital door.
Four digital door.
ਮੇਰਾ ਵੀਰ ਵਿਖਾ ਦੇ ਫਿਰ ਤੇਰੇ ਕੋਲੇ ਕਿਹੜੇ ਕਿਹੜੇ ਦਰਵਾਜ਼ੇ ਨੇ ਤੇ ਕੀ ਹਿਸਾਬ ਕਿਤਾਬ ਆ।
ਆਪਣੇ ਕੋਲ ਵੀਰੇ ਜਿਹੜੀ ਮਰਜ਼ੀ।
ਇਧਰੋਂ ਸਟਾਰਟ ਹੋਈਏ।
ਹਾਂਜੀ ਹਾਂਜੀ।
ਲਓ ਜੀ, ਸਭ ਤੋਂ ਪਹਿਲਾਂ ਆਪਾਂ ਹੁਣੇ ਇਧਰੋਂ ਸਟਾਰਟ। ਇਹ ਪਹਿਲਾਂ ਮੈਨੂੰ ਦੱਸ ਬਾਈ, ਇਹ ਤੇਰੇ ਹੱਥੀਂ ਤਿਆਰ ਕੀਤੇ ਦਰਵਾਜ਼ੇ
ਹਾਂ ਵੀਰੇ, ਆਪਾਂ ਆਪ ਹੱਥੀਂ ਤਿਆਰ ਕੀਤੇ ਹੋਏ ਆ।
ਆਇਆ? ਹੁਣ ਤੱਕ ਕਿੰਨੀਆਂ ਕੋਠੀਆਂ ਦਾ ਕੰਮ ਕਰਤਾ ਉਹ ਆਈਡੀਆ?
ਪੰਜਾਹ ਦੇ ਕਰੀਬ ਕਰਤਾ ਹੋਊਗਾ ਬਾਈ।
ਪੰਜਾਹ ਦੇ ਕਰੀਬ।
ਹਾਂਜੀ ਹਾਂਜੀ।
ਇਹ ਤੇਰਾ ਕੰਮ ਆਪਦਾ, ਕੋਈ ਪਾਰਟਨਰ ਤਾਂ ਨਹੀਂ ਵਿੱਚ?
ਹਾਂਜੀ। ਨਹੀਂ ਨਹੀਂ ਵੀਰੇ, ਆਪਣਾ ਆਪਦਾ ਖੁਦ ਆ ਵੀਰੇ।
ਇਹ ਲੈ ਵੀ ਦੱਸੋ, ਇਹ ਕਿਹੜੀ ਲੱਕੜ ਆ ਤੇ ਕੀ ਸਕੁਅਰ ਫੁੱਟ ਦਰਵਾਜ਼ਾ ਪਊਗਾ ਜੇਕਰ ਤੁਸੀਂ ਘਰੇ ਫਿੱਟ ਕਰਕੇ ਆਉਂਗੇ?
ਇਹ ਵੀਰੇ ਜੰਮੂ ਕੈਲ ਦੀ ਲੱਕੜ ਹੈ
ਆ ਜਿਹੜੀ ਜੰਮੂ ਕੈਲ ਦੀ ਲੱਕੜ ਆ, ਠੀਕ ਆ ਵੀਰੇ,
ਤੇ ਇਹਦੇ ਵਿੱਚ ਡਬਲ ਜਾਲੀ ਹੈ ਤੇ ਇਹ ਆਪਾਂ ਨੂੰ ਤਿੰਨ ਸੌ ਰੁਪਏ ਸਕੁਅਰ ਫੁੱਟ ਪਊਗੀ।
ਡਬਲ ਜਾਲੀ, ਤਿੰਨ ਸੌ ਰੁਪਏ ਸਕੁਅਰ ਫੁੱਟ। ਜੰਮੂ ਕੈਲ ਲੱਕੜ ਮਹਿੰਗੀ ਹੁੰਦੀ ਹੈ।
ਹਾਂਜੀ ਹਾਂਜੀ ਹਾਂਜੀ। ਇਹ ਸਿਰੇ ਦੀ ਲੱਕੜ ਹੈ ਜੀ।
ਕੋਈ ਰਿਆਇਤ ਹੋ ਕੋਈ ਰਿਆਇਤ ਹੋ ਸਕਦੀ ਬਈ?
ਥੋੜ੍ਹਾ ਬਹੁਤਾ ਮਾਨਤਾਨ ਕਰ ਦਾਂਗੇ ਜੀ।
ਮਾਣ ਤਾਣ।
ਹਾਂਜੀ ਹਾਂਜੀ।
ਡਿਜ਼ਾਈਨ ਕੋਈ ਜਿਹੋ ਜਿਹਾ ਪਾਉਣਾ ਚਾਹੀਦਾ ਉਹ ਪਾ ਕੇ ਦਓਗੇ?
ਜੋ ਮਰਜ਼ੀ ਡਿਜ਼ਾਈਨ ਅਗਲਾ ਲਿਆ ਕਸਟਮਰ ਲਿਆ ਕੇ ਦੇਊਗਾ, ਆਪਾਂ ਉੱਦਾਂ ਹੀ ਤਿਆਰ ਕਰ ਦਿਆਂਗੇ।
ਹਾਂਜੀ, ਉਦਾਂ ਹੀ ਤਿਆਰ ਕਰ ਦਾਂਗੇ।
ਹਾਂਜੀ।
ਆਹ ਕਿਹੜੀ ਲੱਕੜ ਆ ਵੀਰੇ?
ਇਹ ਜੰਮੂ ਕੈਲ ਦੇ ਵਿੱਚ ਪਲਾਈ ਪਾ ਕੇ ਤੇ ਤਿਆਰ ਕੀਤਾ ਹੋਇਆ ਬਾਈ ਜੀ। ਇਹਦੇ ਵਿੱਚ ਵੀ ਕੋਈ।
ਅੱਛਾ, ਆਹ ਜਿਹੜੀ ਲੱਕੜ ਹੋ ਗਈ ਇਹ ਜੰਮੂ ਕੈਲ ਆ, ਆਹ ਵੀ ਜੰਮੂ ਕੈਲ ਆ, ਆਹ ਵੀ, ਆਹ ਵੀ।
ਹਾਂਜੀ, ਇਹ ਹਾਂਜੀ, ਇਹ ਜੰਮੂ ਇਹ ਪਲਾਈ ਪਾਈ ਹੈ ਬਾਈ ਜੀ, ਵਾਟਰਪ੍ਰੂਫ ਨੌ ਐਮ ਐਮ ਵਾਟਰ।
ਆਹ ਜਿਹੜੀ ਵਿੱਚ ਪਲਾਈ ਆ, ਇਹ ਕਿੰਨੇ ਐਮ ਐਮ ਦੀ ਹੈ? ਇਹ ਨੌ ਐਮ ਐਮ ਦੀ ਪਲਾਈ ਵਾਟਰਪ੍ਰੂਫ ਪਾਈ ਹੈ।
ਹਾਂਜੀ।
ਇਹ ਕੀ ਸਕੁਅਰ ਫੁੱਟ ਪਊਗਾ?
ਇਹ ਆਪਾਂ ਨੂੰ ਬਾਈ ਜੀ ਦੋ ਸੌ ਅੱਸੀ ਰੁਪਏ ਉੱਥੇ ਹੀ ਜਾ ਵੜਦਾ ਏ।
ਦੋ ਸੌ ਅੱਸੀ ਰੁਪਏ।
ਹਾਂਜੀ
ਠੀਕ ਆ, ਇਹ ਤਾਂ ਸੇਮ ਹੀ ਹੋ ਗਿਆ ਵੀ ਹਨਾ।
ਹਾਂਜੀ। ਆਹ ਆ ਗਿਆ, ਇਹ ਸਰਮੇਕੇ ਵਾਲਾ ਡੋਰ ਹੈ ਬਾਈ।
ਆਹ ਡੋਰ ਕਿਹੜਾ ਜੀ? ਇਹ ਸਨਮਾਈਕੇ ਵਾਲਾ ਡੋਰ, ਜਿਹਨੂੰ ਕੀ ਕਹਿ ਦਿੰਦੇ ਫਲੱਸ਼ ਡੋਰ,
ਹਾਂਜੀ। ਫਲੱਸ਼ ਡੋਰ ਵੀ ਤਿਆਰ ਹੋ ਜਾਂਦਾ ਜੀ ਇਹਦਾ ਵਧੀਆ, ਬੋ ਬੱਤੀਆਂ ਬੋਰਡ ਵਾਲਾ ਵੀ ਆਪਾਂ ਤਿਆਰ ਕਰਵਾ ਸਕਦੇ ਹਾਂ ਅਤੇ ਆਪਾਂ ਆਪਦੇ ਹੱਥੀਂ ਪਲਾਈ ਵਾਲਾ ਵੀ ਤਿਆਰ ਕਰਾ ਸਕਦੇ ਹਾਂ ਫਲੱਸ਼ ਡੋਰ। ਜੇ ਬੰਦੇ ਨੇ ਪੂਰੀ ਮਜ਼ਬੂਤੀ ਵਾਲਾ ਕੰਮ ਕਰਾਉਣਾ ਤਾਂ ਫਲੱਸ਼ ਡੋਰ ਲਾਵੇ ਬੰਦਾ ਮਜ਼ਬੂਤ।
ਜੇ ਮਜ਼ਬੂਤੀ ਵਾਲਾ ਕਰਾਉਣਾ ਤਾਂ।
ਹਾਂਜੀ।
ਇਹ ਕੀ ਸਕੁਅਰ ਫੁੱਟ ਪਊਗਾ ਬਈ?
ਇਹ ਵੀਰੇ ਆਪਣਾ ਨੂੰ ਢਾਈ ਸੌ ਰੁਪਏ ਸਕੁਅਰ ਫੁੱਟ ਪੈਂਦਾ ਜੀ।
ਢਾਈ ਸੌ ਰੁਪਏ ਸਕੁਅਰ ਫੁੱਟ ਘਰੇ ਪਹੁੰਚ।
ਹਾਂਜੀ।
ਅੱਛਾ, ਕੋਈ ਲੈਸ ਮੌਕੇ ਤੇ ਹੋ ਸਕਦਾ ਹੈ ਨਾ, ਮਾਣ ਤਾਣ ਕਰ ਸਕਦੇ।
ਹਾਂ, ਮਾਨ ਤਾਨ ਕਰ ਸਕਦੇ ਹਾਂ। ਹਾਂਜੀ।
ਇੱਕ ਨਾ ਤੇਰੇ ਕੋਲੇ ਵੱਖਰੀ ਜਿਹੀ ਲੱਕੜ ਦੱਸੀ ਸੀ ਬਾਈ ਤੂੰ, ਇਹ ਕਿਹੜੀ ਲੱਕੜ ਆ? ਡੋਰ ਬਹੁਤ ਸੋਹਣਾ, ਰੇਸ਼ੀਅਮ ਕੈਲ।
ਇਹ ਆਪਣੇ ਕੋਲ ਰੇਸ਼ਮ ਕੈਲ ਲੱਗੀ ਹੈ ਬਾਈ ਜੀ। ਹਾਂਜੀ।
ਇਹ ਰੇਸ਼ੀਅਮ ਕੈਲ ਦਾ ਕੀ ਭਾਅ ਹੁੰਦਾ ਬਾਈ? ਇਹ
ਇਹ ਆਪਾਂ ਨੂੰ ਪੈ ਜਾਂਦੀ ਬਈ ਢਾਈ ਸੌ ਦੇ ਕਰੀਬ।
ਢਾਈ ਸੌ ਰੁਪਈਆ ਸਕੁਅਰ ਫੁੱਟ ਗੇਟ।
ਹਾਂਜੀ ਹਾਂਜੀ।
ਇਹ ਪੂਰੇ ਮਜ਼ਬੂਤ ਹੋਣਗੇ ਵੀ?
ਹਾਂ ਹਾਂ, ਗੇਟ ਪੂਰਾ ਮਜ਼ਬੂਤ ਹੋਊ ਬਈ ਯਾਰ।
ਇਹ ਵਿੰਗੇ ਜੇ ਤਾਂ ਨਹੀਂ ਹੁੰਦੇ? ਕਿਉਂਕਿ ਟਾਈਮ ਪਾ ਕੇ ਨਾ ਗੇਟ ਵਿੰਗਾ ਹੋ ਜਾਂਦਾ।
ਨਹੀਂ ਨਹੀਂ, ਉਹਦੀ ਆਪਣੀ ਫੁੱਲ ਗਾਰੰਟੀ ਹੋਊਗੀ ਬਾਈ ਜੀ।
ਕਿੰਨੇ ਚਿਰ ਦੀ ਗਾਰੰਟੀ ਹੋਊਗੀ?
ਪੰਦਰਾਂ ਸਾਲ ਤੱਕ ਗਾਰੰਟੀ ਹੋਊਗੀ ਆਪਣੀ ਗੇਟ ਦੀ।
ਇਹ ਗੇਟ ਕੱਲ ਨੂੰ ਵਿੰਗਾ ਹੋ ਗਿਆ, ਗੱਲ ਸੁਣ ਲੈ ਮੇਰੀ ਭਰਾ ਮੇਰਿਆ, ਪੰਦਰਾਂ ਸਾਲ ਦੀ ਗਾਰੰਟੀ ਬਹੁਤ ਜ਼ਿਆਦਾ ਹੁੰਦੀ ਹੈ।
ਹਾਂ, ਆ ਕੋਈ ਚੱਕਰ ਨਹੀਂ ਬਾਈ ਯਾਰ, ਆਪਾਂ ਜੇ ਮਾਲ ਵਧੀਆ ਲਾ ਕੇ ਦੇਵਾਂਗੇ ਤਾਂ ਕੋਈ ਕੰਪਲੇਂਟ ਨਹੀਂ ਆਊਗੀ।
ਜੇ ਬਾਈ ਦੀ ਬਾਹਰ ਲੱਗਿਆ ਹੋਵੇ, ਮੀਂਹ ਮੂੰਹ ਪੈਂਦਾ ਹੋਵੇ ਉਹਦਾ?
ਬਾਈ ਪੇਂਟ ਕਰਵਾ ਦਿਓ, ਪੇਂਟ ਤੋਂ ਬਾਅਦ ਸਾਡੀ ਜ਼ਿੰਮੇਵਾਰੀ ਹੋਊਗੀ।
ਇਹ ਯਾਨੀ ਕਿ ਢਾਈ ਸੌ ਰੁਪਏ ਸਕੁਅਰ ਫੁੱਟ ਦੱਸਿਆ ਤੁਸੀਂ, ਇਹ ਇਦਾਂ ਤਿਆਰ ਕਰਕੇ ਤੁਸੀਂ ਜਾ ਕੇ ਫਿੱਟ ਕਰ ਆਉਣਾ।
ਹਾਂਜੀ
ਤੇ ਜਿਹੜੇ ਵਿੱਚ ਲੌਕ ਲੂਕ ਆ ਉਹ ਬਾਹਰ ਹੁੰਦੇ ਬਾਈ?
ਹਾਂਜੀ। ਉਹ ਬਾਈ ਜੀ ਬਾਹਰ ਹੁੰਦੇ, ਅਸੈਸਰੀ ਅਗਲੇ ਮਾਲਕ ਨੇ ਲਿਆ ਕੇ ਦੇਣੀ ਹੈ, ਜਿੱਦਾਂ ਦੀ ਮਰਜ਼ੀ ਲਾ ਲਓ ਅਸੈਸਰੀ, ਕਿਉਂਕਿ ਆਪਾਂ ਅਸੈਸਰੀ ਵਿੱਚ ਨਹੀਂ ਕਰਦੇ, ਕਿਉਂਕਿ ਅਸੈਸਰੀ ਕਸਟਮਰ, ਹਾਂਜੀ, ਆਪੇ ਲਿਆ ਕੇ ਕਸਟਮਰ ਦਊਗਾ, ਆਪਾਂ ਲਿਆ ਕੇ ਆਪਾਂ ਫਿੱਟ ਕਰ ਦੇਣੀ ਹੈ।
ਐਸੈਸਰੀ ਕਸਟਮਰ ਨੇ ਤੁਸੀਂ ਲਿਖ ਕੇ ਦੇ ਦੇਣਾ, ਕਸਟਮਰ ਜਿੱਥੋਂ ਮਰਜ਼ੀ ਲੈ ਲੇ ਆਪੇ। ਹਾਂ, ਤੁਸੀਂ ਨਹੀਂ ਕੱਸਾ ਕਸਾਈ ਦੇ ਵੀ ਪੈਸੇ ਹੁੰਦੇ ਕਿ ਢਾਈ ਸੌ ਸਕੁਅਰ ਫੁੱਟ ਦੇ ਵਿੱਚ ਆ?
ਨਹੀਂ ਵੀਰੇ, ਉਹਦਾ ਐਕਸਟਰਾ ਪੰਜ ਸੌ ਰੁਪਈਆ ਜਿਹੜੇ ਫਿਟਿੰਗ।
ਪੰਜ ਸੌ ਰੁਪਈਆ ਪੱਲੇ ਦਾ ਯਾਨੀ ਕਿ।
ਹਾਂ ਹਾਂਜੀ।
ਤੇ ਬਾਰੀ ਦਾ ਕੀ ਰੇਟ ਲੈਣੀ ਆਈਡੀਆ?
ਬਾਰੀ ਦਾ ਦੋ ਸੌ ਰੁਪਈਆ ਜੀ।
ਦੋ ਸੌ ਰੁਪਈਆ ਬਾਰੀ ਦਾ, ਪੰਜ ਸੌ ਰੁਪਈਆ ਪੱਲੇ ਦਾ।
ਹਾਂਜੀ ਹਾਂਜੀ।
ਠੀਕ ਆ ਵੀਰੇ। ਤਾਂ ਬਾਈ ਯਾਰ ਨਾ ਸਭ ਤੋਂ ਹਾਈਲਾਈਟ ਆ ਆਹ ਗੇਟ ਤੇਰਾ, ਇਹ ਮੈਨੂੰ ਸਭ ਤੋਂ ਸੋਹਣਾ ਲੱਗਿਆ। ਇਹ ਕਿਹੜੀ ਲੱਕੜਾ ਤੇ ਕੀ ਸਕੁਅਰ ਫੁੱਟ ਪਾਊਗਾ ਇਹ?
ਇਹ ਬਈ ਆਪਣੇ ਕੋਲ ਹੋਇਆ ਹੈਗਾ, ਇਹ ਰੇਸ਼ੀਅਨ ਕੈਲ ਦੇ ਵਿੱਚ ਤਿਆਰ ਕੀਤਾ ਹੋਇਆ।
ਇਹ ਰੇਸ਼ੀਅਨ ਕੈਲ ਦੇ ਵਿੱਚ ਇਹ ਲੱਕੜ ਆ ਜਿਹੜੀ
ਹਾਂਜੀ। ਇਹ ਬਈ ਐਚ ਡੀ ਐਮ ਆਰ ਹੈ ਜੀ।
ਇਹ ਐਚ ਡੀ ਐਮ ਆਰ, ਇਹਨੂੰ ਇਹ ਹੁੰਦਾ ਕੀ ਇਹ ਇਹ ਵਿੱਚ ਯਾਨੀ ਕਿ ਵਿੱਚ ਹੀ ਹੁੰਦਾ ਕਿ ਅਲੱਗ ਹੁੰਦਾ?
ਹਾਂਜੀ।
ਮਤਲਬ ਕਿ
ਨਹੀਂ, ਇਹ ਆਪਾਂ ਆਪ ਵੀਰੇ ਤਿਆਰ ਕਰਕੇ ਸ਼ੀਟ ਲਿਆ ਕੇ ਆਪ ਤਿਆਰ ਕਰਕੇ ਡਿਜ਼ਾਈਨਿੰਗ ਤਿਆਰ ਕੀਤੀ।
ਉਹ ਲੱਕੜ ਦੀ ਬਣੀ ਹੁੰਦੀ ਐਚ ਡੀ ਐਮ ਆਰ, ਕਾਹਦਾ ਬਣਦਾ ਉਹ?
ਨਹੀਂ, ਇਹ ਵੀਰੇ ਠੋਸ ਪਲਾਈ ਦੀ ਬਣੀ ਆ।
ਠੋਸ ਪਲਾਈ ਦਾ ਬਣਦਾ।
ਹਾਂਜੀ।
ਅੱਛਾ ਅੱਛਾ ਅੱਛਾ। ਇਹ ਕੀ ਸਕੁਅਰ ਫੁੱਟ ਦੱਸਿਆ ਸੀ ਤੁਸੀਂ?
ਇਹ ਆਪਾਂ ਨੂੰ ਦੋ ਸੌ ਤੇ ਅੱਸੀ ਕੁ ਰੁਪਏ ਸਕੁਅਰ ਫੁੱਟ ਹੈ ਜੀ ਇਹ।
ਦੋ ਸੌ ਅੱਸੀ ਰੁਪਏ ਸਕੁਅਰ ਫੁੱਟ। ਤੇ ਇਹ ਪਾਲਸ਼ ਹੋ ਜਾਂਦਾ ਕਿ ਨਹੀਂ ਜੀ?
ਹਾਂਜੀ, ਪਾਲਿਸ਼ ਕਰਵਾ ਲਓ ਤੁਸੀਂ, ਪੀ ਯੂ ਕਰਵਾ ਲਓ, ਜੋ ਮਰਜ਼ੀ ਕਰਵਾ ਲਓ।
ਆ ਵੀ ਰੰਗ ਹੋਊਗਾ ਇਹ? ਅੱਛਾ,
ਹਾਂਜੀ, ਡੀਕੋ ਕਰਵਾਉਣਾ ਡੀਕੋ ਕਰਵਾ ਸਕਦੇ ਆ ਇਹਦੇ ਵਿੱਚ।
ਠੀਕ ਹੈ ਵੀਰੇ। ਅੱਜ ਕੱਲ ਕਾਫੀ ਟ੍ਰੈਂਡ ਚ ਆ ਹਨਾ, ਸਪਾਟ ਡੋਰ ਉੱਤੇ ਵੇਖ ਫੁੱਲ ਬੂਟੀਆਂ ਬਣੀਆਂ ਹੋਈਆਂ।
ਹਾਂਜੀ ਹਾਂਜੀ।
ਇਹ ਡੋਰ ਕੀ ਹਿਸਾਬ ਕਿਤਾਬ ਆ? ਤੇ ਆਹ ਤੁਸੀਂ ਦੱਸੋ ਮੈਨੂੰ, ਜਿਵੇਂ ਕਿ ਇੱਧਰ ਵੇਖੋ, ਆਹ ਘੱਟੋ ਘੱਟ ਆਹ।
ਇਹ ਬਾਈ ਜੀ ਜਿਹੜੇ ਮਿਸਤਰੀ ਘਰਾਂ ਦੇ ਵਿੱਚ ਦਰਵਾਜ਼ੇ ਤਿਆਰ ਕਰਦੇ ਜੀ, ਇਹ ਆਪਾਂ ਦਰਵਾਜ਼ਾ ਉੱਦਾਂ ਹੀ ਤਿਆਰ ਕਰਕੇ ਦਿੱਤਾ ਹੈ ਵੀ ਕੱਲ੍ਹ ਨੂੰ ਕੋਈ ਬੰਦਾ ਆਪਾਂ ਨੂੰ ਕਸਟਮਰ ਕਹਿ ਨਾ ਦੇਵੇ ਵੀ ਤੁਸੀਂ ਕੀ ਪਾਉਣੇ ਕੀ ਨਹੀਂ।
ਅੱਛਾ ਜੀ,
ਜਿੱਦਾਂ ਦੀ ਕਸਟਮਰ ਦੀ ਡਿਮਾਂਡ ਹੋਈ ਉੱਦਾਂ ਹੀ ਆਪਾਂ ਤਿਆਰ ਕਰਕੇ ਦੇ ਦਾਂਗੇ।
ਇਹਦੇ ਚ ਲੱਕੜ ਕਿਹੜੀ ਆ?
ਇਹਦੇ ਵਿੱਚ ਕਨੇ ਇੰਪੋਰਟਡ ਕੈਲ ਵਰਤੀ ਗਈ ਹੈ ਜੀ।
ਇੰਪੋਰਟਡ ਕੈਲ, ਤੇ ਪਾਸੇ ਪਲਾਈ ਆ ਥੋੜੀ ਜੀ, ਤੇ ਉਸ ਤੋਂ ਬਾਅਦ ਯਾਨੀ ਕਿ ਉੱਤੇ ਸਰਮਾਇਕਾ ਲੱਗਿਆ।
ਹਾਂਜੀ। ਇਹ ਆਪਾਂ ਨੂੰ ਦੋਨੇ ਡਬਲ ਛੇ ਐਮ ਐਮ, ਦੋਨੇ ਪਾਸੇ ਡਬਲ ਛੇ ਐਮ ਐਮ ਪਲਾਈਆਂ ਲਾ ਕੇ ਉਹਨੂੰ ਫਲੱਸ਼ ਡੋਰ ਨੂੰ ਕਵਰ ਕੀਤਾ ਹੈ।
ਹਾਂ,
ਕਵਰ ਕਰਕੇ ਤੇ ਉਦੋਂ ਉੱਪਰ ਸਰਮੈਕੇ ਦੀ ਲੇਅਰ ਚੜੇ ਚੜਾਤੀ।
ਲੇਅਰ ਚੜਾਈ। ਤੇ ਇਹ ਕੀ ਪ੍ਰਾਈਸ ਹੈ ਇਹਦਾ ਵੀਰੇ? ਇਹ
ਪ੍ਰਾਈਜ਼ ਇਹਦਾ ਬਈ ਆਪਾਂ ਨੂੰ ਮੰਨ ਕੇ ਚੱਲੋ ਸੱਤ ਦਾ ਦਰਵਾਜ਼ਾ ਹੋਊਗਾ ਪਚਵੰਜਾ ਸੌ ਦੇ ਬਸ।
ਇੱਕੀ ਸੌ ਪਚਵੰਜਾ ਸੌ ਰੁਪਈਆ ਯਾਨੀ ਕਿ ਰੈਡੀ ਕਰਕੇ ਉੱਥੇ ਤੁਸੀਂ ਲਾਓਗੇ ਜਾ ਕੇ, ਹੈਨਾ?
ਹਾਂਜੀ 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 ਹਾਂਜੀ।
ਪਚਵੰਜਾ ਪੰਜ ਸੌ ਰੁਪਈਆ ਲਵਾਈ ਤੁਹਾਡੀ। ਇਹ ਤਾਂ ਮਿੱਤਰੋ ਬਾਈ ਨੇ ਇੱਕ ਗੱਲ ਮੈਨੂੰ ਕਹੀ ਸੀ ਮੱਲੀ ਸਾਹਿਬ ਵੀ ਸਮਾਨ ਜਿਹੜਾ ਮੇਰਾ ਲੋਕਾਂ ਦੀ ਤਰ੍ਹਾਂ ਨਹੀਂ, ਓਰੀਜਨਲ ਹੋਊਗਾ, ਹਾਂ, ਫੁੱਲ।
ਸਮਾਨ ਦੀ ਆਪਣੀ ਫੁੱਲ ਗਾਰੰਟੀ ਹੋਊਗੀ ਬਾਈ।
ਮੈਂ ਨਾ ਲੌਂਗੋਵਾਲ ਗਿਆ, ਉੱਥੇ ਕਹਿੰਦੇ ਵੀ ਇੱਕ ਸੌ ਚਾਲੀ ਰੁਪਏ ਸਕੁਅਰ ਫੁੱਟ।
ਅੱਛਾ ਜੀ।
ਮੈਂ ਬਹੁਤ ਵੀਡੀਓ ਵੇਖੀਆਂ, ਹੋਰ ਵੀ ਮੈਂ ਕਈਆਂ ਜਗ੍ਹਾ ਤੇ ਵੇਖਿਆ।
ਹਾਂਜੀ ਹਾਂਜੀ ਹਾਂਜੀ, ਚੱਲਦਾ ਰਹਿੰਦਾ।
ਉਹ ਫਿਰ ਯਾਰ ਉਹਨਾਂ 'ਚ ਕੀ ਡਿਫਰੈਂਸ ਹੋਊਗਾ ਆਈਡੀਆ, ਉਹ ਦੱਸ ਮੈਨੂੰ।
ਉਹ ਵੀਰੇ ਫਲਸ਼ ਡੋਰ ਇੱਕ ਤਾਂ ਲਾ ਦਿੰਦੇ ਆ ਆਪਣਾ ਹਲਕਾ ਹੀ, ਤੇ ਵਿੱਚ ਉਹਦੇ ਗੱਟੀ ਨਾਰਮਲ ਪਾ ਦਿੰਦੇ ਆ।
ਅੱਛਾ ਜੀ, ਗੱਟੀ ਬਰੀਕ ਹੁੰਦੀ ਆ ਹਨਾ, ਉਹਨਾਂ ਨੇ ਸਾਨੂੰ ਵਿਖਾਈ ਸੀਗੀ,
ਹਾਂਜੀ, ਗੱਟੀ ਪਾ ਕੇ ਤੇ ਉਦੋਂ ਬਾਅਦ ਉਹਦੇ ਉੱਪਰ ਪੇਪਰ ਚੜਾ ਦਿੰਦੇ ਆ।
ਪੇਪਰ ਚੜਾ ਦਿੰਦੇ ਆ।
ਹਾਂਜੀ, ਪਰ ਆਪਣੇ ਕੋਲ ਪੇਪਰ ਵਾਲਾ ਕੰਮ ਨਹੀਂ ਹੈਗਾ। ਪੇਪਰ ਵਾਲਾ ਕੰਮ ਦੋ ਚਾਰ ਸਾਲ ਚੱਲਦਾ, ਉਦੋਂ ਬਾਅਦ ਡੋਰ ਖਤਮ ਹੋ ਜਾਂਦਾ ਜੀ। ਆਪਾਂ
ਜੇਕਰ ਤੁਸੀਂ ਫਲੱਸ਼ ਡੋਰ ਬਣਾਓ ਜਾਂ ਪਲਾਈ ਡੋਰ ਬਣਾਓ ਜਾਂ ਕੋਈ ਵੀ ਡੋਰ ਦਓ, ਤਾਂ ਤੁਸੀਂ ਟੋਟਲ ਕਿੰਨੇ ਸਾਲਾਂ ਦੀ ਗਾਰੰਟੀ ਲੈਂਦੇ ਆ?
ਹਾਂਜੀ ਹਾਂਜੀ ਹਾਂਜੀ, ਪੰਦਰਾਂ ਸਾਲ ਤੱਕ ਗਾਰੰਟੀ ਲੈਂਦੇ।
ਪੰਦਰਾਂ ਸਾਲਾਂ ਦੀ।
ਹਾਂਜੀ
ਤੁਸੀਂ ਜੇ ਗੇਟ ਖਰਾਬ ਹੋ ਗਿਆ, ਤੁਸੀਂ ਚੁੱਪ ਕਰਕੇ ਲਾ ਕੇ ਨਵਾਂ ਗੇਟ ਟੰਗ ਆਉਣਾ ਤੁਸੀਂ, ਹੈਂ, ਕੋਈ ਪੈਸਾ ਨਹੀਂ ਉਹਦੇ ਤੋਂ ਪੰਦਰਾਂ ਸਾਲਾਂ ਦੀ।
ਹਾਂਜੀ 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 ਹਾਂਜੀ। ਨਾ ਨਾ, ਕੋਈ ਪੈਸਾ ਨਹੀਂ। ਹਾਂਜੀ।
ਹੁਣ ਮੇਰਾ